ਓਸ਼ੋ ਦੇ ਪੈਰੋਕਾਰਾਂ ਵੱਲੋਂ, ਜਿਹੜੇ ਉਹਨਾਂ ਦੇ ਵਿਚਾਰਾਂ ਨਾਲ ਸਹਿਮਤ ਹੈ, ਉਹਨਾਂ ਦੀਆਂ ਸਿੱਖਿਆਵਾਂ ਨਾਲ ਸਹਿਮਤ ਹੈ, ਉਹਨਾਂ ਦੇ ਪ੍ਰਵਚਨਾਂ ਤੋਂ ਸੇਧ ਲੈ ਕੇ ਆਪਦੇ ਜੀਵਨ ਨੂੰ ਅੱਗੇ ਚਲਾ ਰਹੇ ਹੈ ਜਾਂ ਦੁਨਿਆਵੀ ਤੌਰ ਤੇ ਉਹ ਜਿਉ ਰਹੇ ਨੇ, ਇੱਕ ਪ੍ਰਦਰਸ਼ਨੀ ਅੱਜ ਇੱਥੇ ਫਾਇਰ ਬ੍ਰਿਗੇਡ ਚੌਂਕ 'ਤੇ ਲਾਈ ਗਈ ਹੈ। ਅਸੀਂ, ਮੇਰੇ ਨਾਲ ਨੇ ਸੁਖਦੀਪ ਸਿੰਘ ਢਿੱਲੋਂ, ਮਿਨਿਸਟਰ ਕੌਂਸਲ ਜਗਜੀਤ ਸਿੰਘ ਵੜੈਚ ਜੀ, ਔਰ ਓਸ਼ੋ ਪ੍ਰਦਰਸ਼ਨੀ ਜਿਹੜੇ ਸਾਥੀਆਂ ਨੇ ਲਾਈ, ਬੀਬੀਆਂ ਨਾਲ ਨੇ। ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਓਸ਼ੋ ਆਪਦੇ ਸਮੇਂ ਦੇ ਬਹੁਤ ਵੱਡੇ ਦਾਰਸ਼ਨਿਕ। ਉਹਨਾਂ ਨੇ ਕੋਈ ਕੇਵਲ ਪ੍ਰਚਾਰ ਕਿਸੇ ਇੱਕ ਖਿੱਤੇ ਦੇ ਵਿੱਚ ਨਹੀਂ ਕੀਤਾ। ਉਹਨਾਂ ਨੇ ਅਮਰੀਕਾ ਦੇ ਵਿੱਚ, ਯੂਰਪ ਦੇ ਵਿੱਚ ਵੀ ਆਪਦੇ ਪ੍ਰਚਾਰ ਨੂੰ ਲੈ ਕੇ ਗਏ। ਉਹਨਾਂ ਦੀ ਜਿਹੜੀ ਬੌਧਿਕ ਉਚਾਈ ਸੀ, ਉਹ ਬਹੁਤ ਵੱਡੀ ਸੀ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਦੀ ਵਿਆਖਿਆ ਕੀਤੀ ਹੈ ਔਰ ਉਹਨਾਂ ਨੇ ਕੋਈ ਕਿਤਾਬ ਲਿਖੀ ਨਹੀਂ, ਉਹ ਆਪਦਾ ਪ੍ਰਵਚਨ ਕਰਦੇ ਸੀ ਔਰ ਉਹਨਾਂ ਦੇ ਪ੍ਰਵਚਨਾਂ ਨੂੰ ਰਿਕਾਰਡ ਕਰਕੇ ਜਿਹੜੀਆਂ ਕਿਤਾਬਾਂ ਉਸ ਤੋਂ ਬਾਅਦ ਛਾਪੀਆਂ ਗਈਆਂ ਨੇ। ਜੇ ਕਿਸੇ ਨੇ ਆਪਦੇ ਜੀਵਨ ਨੂੰ ਸਹੀ ਸੇਧ ਲੈਣੀ ਹੋਵੇ ਜੀਵਨ ਜਿਉਣ ਲਈ ਜਾਂ ਸਮਾਜ ਦੇ ਵਿੱਚ ਰਹਿਣ ਲਈ ਕੋਈ ਪ੍ਰਿੰਸੀਪਲ ਅਪਣਾਉਣੇ ਹੋਣ, ਤੇ ਮੈਂ ਸਮਝਦਾ ਕਿ ਉਹਨਾਂ ਦੁਆਰਾ ਦਿੱਤੇ ਗਏ ਜਿਹੜੇ ਪ੍ਰਵਚਨ ਨੇ, ਉਹਨਾਂ ਨੂੰ ਪੜ੍ਹ ਕੇ, ਸੁਣ ਕੇ ਜੋ ਮਨੁੱਖ ਆਪਦੇ ਜੀਵਨ 'ਚ ਢਾਲ ਲੇ, ਤੇ ਉਹ ਆਪਦੇ ਜੀਵਨ ਦੇ ਵਿੱਚ ਇੱਕ ਕ੍ਰਾਂਤੀਕਾਰੀ ਮਨੁੱਖ ਬਣ ਸਕਦਾ ਹੈ, ਸਮਾਜ ਨੂੰ ਬਹੁਤ। ਤੇ ਮੈਨੂੰ ਖੁਸ਼ੀ ਹੈ ਕਿ ਇਹਨਾਂ ਨੇ ਆਹ ਜਿਹੜਾ ਫਾਇਰ ਬ੍ਰਿਗੇਡ ਚੌਂਕ ਤੇ ਪ੍ਰਦਰਸ਼ਨੀ ਲਾਈ ਹੈ, ਬਹੁਤ ਲੋਕ ਇੱਥੇ ਆਉਣਗੇ, ਕਿਤਾਬਾਂ ਲੈ ਕੇ ਜਾਣਗੇ ਜਾਂ ਉਹਨਾਂ ਨੂੰ ਪਤਾ ਹੀ ਲੱਗੇਗਾ ਕਿ ਓਸ਼ੋ ਕਿੱਡੇ ਮਹਾਨ ਸੀ, ਜਿਨ੍ਹਾਂ ਨੇ ਸਾਰੀ ਦੁਨੀਆ ਦੇ ਵਿੱਚ ਆਪਦੀ ਦਾਰਸ਼ਨਿਕਤਾ ਦਾ ਲੋਹਾ ਮਨਵਾਇਆ। ਈਵਨ ਜਿਹੜੀਆਂ ਵਿਦੇਸ਼ੀ ਸਰਕਾਰਾਂ ਜਾਂ ਕਹਿ ਦਿਓ ਯੂਰਪ ਦੀਆਂ ਸਰਕਾਰਾਂ, ਅਮਰੀਕਾ ਵਰਗਾ ਕੰਟਰੀ ਵੀ ਉਹਨਾਂ ਤੋਂ ਜਿੱਥੇ ਪ੍ਰਭਾਵਿਤ ਸੀ, ਡਰਦਾ ਵੀ ਰਿਹਾ ਕਿ ਅਗਰ ਅਜਿਹਾ ਵਿਅਕਤੀ ਇੱਥੇ ਪ੍ਰਚਾਰ ਕਰਦਾ ਰਿਹਾ ਤਾਂ ਸਾਡਾ ਸਮਾਜ ਸਾਰਾ ਇਹਨਾਂ ਦੇ ਪਿੱਛੇ ਲੱਗ ਜੂ। ਇਸ ਕਰਕੇ ਉਹਨਾਂ ਨੂੰ ਉੱਥੇ ਰਹਿਣ ਵੀ ਨਹੀਂ ਦਿੱਤਾ। ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਦਾ ਜਿਨ੍ਹਾਂ ਨੇ ਉਪਰਾਲਾ।